ਪਰਮਜੀਤ ਨੂੰ ਪਿੰਡੋਂ ਸ਼ਹਿਰ ਆਏ ਨੂੰ ਪੂਰੇ 5 ਸਾਲ ਹੋ ਚੁੱਕੇ ਸਨ। ਸ਼ਹਿਰ ਵਿੱਚ ਉਹ ਨੌਕਰੀ ਕਰਦਾ ਸੀ। ਪਿੰਡ ਭਾਵੇਂ ਸ਼ਹਿਰ ਤੋਂ ਬਹੁਤੀ ਦੂਰ ਨਹੀਂ ਸੀ, ਪਰ ਫਿਰ ਉਹਨੇ ਸ਼ਹਿਰ ਰਹਿਣ ਦਾ ਫ਼ੈਸਲਾ ਕਰ ਲਿਆ ਸੀ। ਸ਼ਾਇਦ ਉਹ ਅੱਜ ਦੇ ਤਕਨੀਕੀ ਯੁੱਗ ਵਿੱਚ ਆਪਣੇ ਸਾਂਝੇ ਪਰਿਵਾਰ ਨਾਲ ਰਹਿਣਾ ਪਸੰਦ ਨਾ ਕਰਦਾ ਹੋਵੇ ਤੇ ਆਪਣੀ ਅਲੱਗ ਜ਼ਿੰਦਗੀ ਜਿਊਣੀ ਚਾਹੁੰਦਾ ਹੋਵੇ। ਅੱਜ ਸਕੂਲ ਤੋਂ ਵਾਪਿਸ ਆਇਆ ਉਸਦਾ ਚੌਥੀ ਜਮਾਤ ਵਿੱਚ ਪੜ੍ਹਦਾ ਬੱਚਾ ਆਪਣੀ punjabi ਦੀ ਕਿਤਾਬ ਲੈ ਕੇ ਆਪਣੇ ਪਿਤਾ ਕੋਲ ਬੈਠ ਗਿਆ। ਕਿਤਾਬ ਖੋਲ੍ਹਦੇ ਹੀ ਉਸਨੇ ਸ਼ਬਦ 'ਸਾਂਝਾ ਪਰਿਵਾਰ' ਪੜ੍ਹੇ। ਇਹ ਪੜ੍ਹ ਕੇ ਬੱਚੇ ਨੇ ਆਪਣੇ ਪਿਤਾ ਪਰਮਜੀਤ ਨੂੰ ਪੁੱਛਿਆ, "ਪਿਤਾ ਜੀ, ਇਹ ਸਾਂਝਾ ਪਰਿਵਾਰ ਕੀ ਹੁੰਦਾ ਹੈ?" ਪਰਮਜੀਤ ਨੇ ਜਵਾਬ ਦਿੱਤਾ, "ਸਾਂਝਾ ਪਰਿਵਾਰ ਉਹ ਹੁੰਦਾ ਹੈ ਜਿਸ ਵਿੱਚ ਸਾਰੇ ਰਲ ਕੇ ਰਹਿੰਦੇ ਹਨ, ਜਿਵੇਂ ਦਾਦਾ-ਦਾਦੀ, ਮਾਤਾ-ਪਿਤਾ, ਤਾਇਆ-ਤਾਈ, ਚਾਚਾ-ਚਾਚੀ, ਭੈਣ-ਭਰਾ ਤੇ ਸਾਰੇ ਬੱਚੇ।" ਇਹ ਸੁਣ ਕੇ ਬੱਚਾ ਬੋਲਿਆ, "ਪਿਤਾ ਜੀ, ਫਿਰ ਆਪਣਾ ਸਾਂਝਾ ਪਰਿਵਾਰ ਕਿੱਥੇ ਹੈ?" ਹੁਣ ਪਰਮਜੀਤ ਕੁਝ ਨਾ ਬੋਲ ਸਕਿਆ।